ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਜੀ ਪਾਸਟਰ ਬਲਜਿੰਦਰ ਦੀ, ਹਨਾ, ਜਿਸ ਨੂੰ ਜੱਜ ਸਾਹਿਬ ਨੇ ਸਜ਼ਾ ਸੁਣਾਉਣੀ ਹੈ। ਸ਼ਾਇਦ 2 ਤਰੀਕ ਨੂੰ ਦੋਸ਼ੀ ਵੀ ਪਾਤਾ ਸੀ ਵੀ ਉਸਨੇ ਇੱਕ ਕੁੜੀ ਦੇ ਨਾਲ ਬਲਾਤਕਾਰ ਕੀਤਾ। ਤੇ ਮੈਂ ਇਹ ਕਹਿੰਦੀ ਹਾਂ ਵੀ ਜਿਹੜੇ ਵੀ ਇਦਾਂ ਦੇ ਕੰਮ ਕਰਦੇ ਆ, ਹਨਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਤੇ ਹੋਣੀ ਵੀ ਚੌਂਕ ਦੇ ਵਿੱਚ ਖਿਲਾਰ ਕੇ ਚਾਹੀਦੀ ਵੀ ਚਾਰ ਬੰਦਿਆਂ ਨੂੰ ਹੋਰ ਵੀ ਕੰਨ ਹੋਣ। ਪਰ ਸਵਾਲ ਨਾ ਇੱਥੇ ਇੱਕ ਹੋਰ ਪੈਦਾ ਹੁੰਦਾ ਵੀ ਬੀਬੀਆਂ ਬਈ ਇਹਨਾਂ ਕੋਲੇ ਜਾਂਦੀਆਂ ਕੀ ਲੈਣ? ਵੀ ਪੜ੍ਹੇ ਲਿਖੇ ਐਜੂਕੇਟ ਲੋਕ ਵੀ ਮੂਰਖ ਨੇਗੇ, ਜਾਂਦੇ ਕੀ ਲੈਣ ਇਹਨਾਂ ਕੋਲ? ਪਹਿਲਾਂ ਬੀਬੀਆਂ ਡੇਰੇ ਤੇ ਜਾਂਦੀਆਂ, ਫਿਰ ਉਹਨਾਂ ਨਾਲ ਗਲਤ ਹੁੰਦਾ ਹੈ, ਫਿਰ ਰਿਪੋਰਟਾਂ ਲਿਖਾਉਂਦੀਆਂ, ਫਿਰ ਰੋਂਦੀਆਂ। ਤੇ ਜੇ ਬੀਬੀਆਂ ਡੇਰਿਆਂ ਤੇ ਜਾਣ ਹੀ ਨਾ, ਇਹਨਾਂ ਦੇ ਚੁਗਲ ਦੇ ਵਿੱਚ ਫਸਣ ਹੀ ਨਾ, ਹਨਾ, ਨਾ ਤਾਂ ਆਪ ਬਦਨਾਮ ਹੋਣ, ਨਾ ਗਾਹਾਂ ਇਹ ਪਾਸਟਰਾਂ ਵਰਗਿਆਂ ਦੇ ਧੱਕੇ ਚੜ੍ਹਨ, ਨਾ ਆਪਦੀਆਂ ਇੱਜ਼ਤਾਂ ਰੋਲਣ। ਕਿਉਂਕਿ ਅਨਪੜ੍ਹ ਬੰਦਾ ਵੀ ਇੰਨਾ ਕੁ ਸਮਝਦਾਰ ਹੋ ਚੁੱਕਿਆ ਹੈ ਵੀ ਆਹ ਚਮਤਕਾਰ ਵਗੈਰਾ ਕੋਈ ਚੀਜ਼ ਨਹੀਂ ਹੁੰਦੀ। ਫਿਰ ਵੀ ਪੜ੍ਹੇ ਲਿਖੇ ਲੋਕ ਬੇਵਕੂਫਾਂ ਦੀ ਤਰ੍ਹਾਂ ਡੇਰਿਆਂ ਦੇ ਵਿੱਚ ਸਾਧਾਂ ਦੇ, ਪਾਸਟਰਾਂ ਦੇ ਮਗਰ ਲੱਗ ਕੇ ਆਪਦੀਆਂ ਔਰਤਾਂ ਤੋਰੀ ਜਾਂਦੇ ਨੇ। ਇਹਨਾਂ ਦੇ ਘਰ ਦੇ ਵੀ ਇਹਨਾਂ ਨੂੰ ਨਹੀਂ ਰੋਕਦੇ। ਚਲੋ, ਜਿੱਥੇ ਵੀ ਕਿਸੇ ਔਰਤ ਨਾਲ ਗਲਤ ਹੁੰਦਾ, ਬਹੁਤ ਮਾੜੀ ਗੱਲ ਹੈ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਨਿਊਜ਼ ਚੱਲ ਸਕਦੀ ਰਹੀ ਹੈ ਨਾ ਇੱਕ ਵੀ 3 ਸਾਲਾਂ ਦੀ ਬੱਚੀ ਨਾਲ ਉਹਦੇ ਬਾਪ ਵੱਲੋਂ ਵੀ ਬਹੁਤ ਗਲਤ ਕੀਤਾ ਗਿਆ। ਹਾਂ, ਇਹੋ ਜਿਹੇ ਦਰਿੰਦਿਆਂ ਨੂੰ ਮੈਂ ਕਹਿੰਦੀ ਹਾਂ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਨਾ ਜਿਹੜੀ ਸੱਤ ਪੀੜ੍ਹੀਆਂ ਪੁਸ਼ਤਾਂ ਯਾਦ ਰੱਖਣ, ਹਨਾ। ਕੀ ਕਸੂਰ ਸੀ ਵੀ ਉਸ ਬੱਚੀ ਦਾ ਜੀ? ਬੱਚੀ ਅਣਭੋਲ ਸੀ। ਜਿੱਥੇ ਚੀਜ਼ ਸਹੀ ਹੈ ਉਸ ਚੀਜ਼ ਨੂੰ ਸਹੀ ਕਹੋ, ਜਿੱਥੇ ਗਲਤ ਹੈ ਉੱਥੇ ਗਲਤ ਕਹੋ, ਹਨਾ। ਇਹੋ ਜਿਹੇ ਹਤਿਆਰਿਆਂ ਲਈ ਬਣਨੀ ਚਾਹੀਦੀ ਹੈ ਸਜ਼ਾ ਜੀ, ਬਹੁਤ ਵਧੀਆ ਬਣਨੀ ਚਾਹੀਦੀ ਹੈ। ਮੈਂ ਤਾਂ ਕਹਿੰਦੀ ਹਾਂ ਵੀ ਫਾਂਸੀ ਇਹਨਾਂ ਨੂੰ ਦੂਜੇ ਦਿਨ ਹੀ ਦੇ ਦੇਣੀ ਚਾਹੀਦੀ ਹੈ। ਪਰ ਜਿਹੜੀਆਂ ਬੀਬੀਆਂ ਜਾਣ ਬੁੱਝ ਕੇ ਕੁਹਾੜੀ ਤੇ ਪੈਰ ਰੱਖਦੀਆਂ, ਉਹਨਾਂ ਨੂੰ ਆਪਾਂ ਕੀ ਕਹਾਂਗੇ? ਹੁਣ ਇਹ ਬੀਬੀ ਵੀ ਭਾਈ ਰਾਤੋਂ ਰਾਤ ਤਰੱਕੀ ਭਾਲਦੀ ਸੀ ਵੀ ਰਾਤੋਂ ਰਾਤ ਮੈਂ ਸਟਾਰ ਬਣ ਜਾਂ, ਮੈਂ ਉਹ ਬਣ ਜਾਂ, ਹਨਾ। ਹੁੰਦੇ ਆ ਇਹੋ ਜਿਹੇ ਚਮਤਕਾਰ ਦੁਨੀਆ ਤੇ ਕੋਈ? ਫਿਰ ਪੜ੍ਹਿਆ ਲਿਖਿਆ ਹੋ ਕੇ ਬੇਵਕੂਫਾਂ ਵਾਲੀ ਗੱਲ ਹੀ ਹੈ ਨਾ। ਪਹਿਲਾਂ ਤਾਂ ਆਪਦੀ ਮੌਤ ਨੂੰ ਸੱਦਾ ਆਪ ਦਿੰਦੀਆਂ, ਫਿਰ ਚੀਕਾਂ ਮਾਰਦੀਆਂ। ਆ ਹੁਣ ਸਰਸੇ ਵਾਲੇ ਸਾਧ ਦੀ ਵੀ ਭਾਈ ਜਿਹੜੀਆਂ ਬੀਬੀਆਂ ਡੇਰੇ 'ਚ ਸਾਧਵੀਆਂ ਬਣੀਆਂ ਸੀ ਕਿ ਐਂ ਕਰਤਾ, ਉਹ ਕਰਤਾ, ਵੀ ਜਾਂਦੀਆਂ ਕੀ ਲੈਣ ਤੁਹਾਨੂੰ? ਘਰੇ ਹੀ ਬਥੇਰੇ ਬੈਠ ਕੇ ਪਾਠ ਪੂਠ ਹੋ ਜਾ ਸਕਦੇ ਆ, ਕਿਉਂ ਜਾ ਜਾ ਡੇਰਿਆਂ 'ਚ ਰਹਿੰਦੇ ਹੋ ਤੁਸੀਂ? ਘਰੇ ਤਾਂ ਇਹਨਾਂ ਦੇ ਅੰਗ ਪੈਰ ਚੱਲਦੇ ਨਹੀਂ ਹੁੰਦੇ ਕਿਸੇ ਕੰਮ ਧੰਦੇ ਨੂੰ। ਫਿਰ ਕਹਿੰਦੀਆਂ ਅਸੀਂ ਸਾਧਵੀ ਬਣ ਗਈਆਂ, ਫਲਾਨਾ ਬਣ ਗਿਆ। ਅਸਲ ਦੇ ਵਿੱਚ ਜਿੰਨੀ ਕੁੜੀਆਂ ਨੂੰ ਮੈਂ ਤਾਂ ਕਹਿੰਦੀ ਹਾਂ ਛੋੜ ਦਿੰਦੇ ਆ ਮਾਪੇ, ਉਨੇ ਇਹ ਸਿਰ ਚੜ੍ਹ ਜਾਂਦੀਆਂ। ਉਦੂੰ ਬੇਵਕੂਫ ਮਾਪੇ ਨੇ ਜਿਹੜੇ ਡੇਰਿਆਂ ਤੇ ਆ ਪਾਸਟਰਾਂ ਕੋਲੇ ਕੁੜੀਆਂ ਨੂੰ ਭੇਜਦੇ ਆ। ਤੁਹਾਨੂੰ ਕੀ ਲੱਗਦਾ ਵੀ ਉੱਥੇ ਰਾਤੋਂ ਰਾਤ ਚਮਤਕਾਰ ਹੋ ਜਾਂਦੇ? ਜਿਹੇ ਜਿਹੇ ਇਨਸਾਨ ਆਪਾਂ ਨਾ ਤੇ ਉਹੇ ਜਿਹੇ ਇਨਸਾਨ ਹੀ ਭਾਈ ਉਹ ਨੇ।
ਠੀਕ ਹੈ, ਇਸ ਕਰਕੇ ਰੱਬ ਤਾਂ ਬੰਦੇ ਦੇ ਅੰਦਰ ਵਸਦਾ, ਕਿਤੇ ਵੀ ਡੇਰੇ ਮਸਜਿਦ 'ਚ ਨਹੀਂ ਹੈਗੇ। ਸਮਝਦਾਰ ਬਣ ਜਾਓ। ਡੇਰੇ ਚੇਲੇ ਪਾਸਟਰਾਂ ਨੇ ਤਾਂ ਲੋਕਾਂ ਦੇ ਘਰ ਪੱਟ ਤੇ, ਵਧੀਆ ਬਸੇ ਵਸਾਏ ਟੱਬਰ ਇਹਨਾਂ ਦੇ ਪੱਟੇ ਰਾਸ ਨਹੀਂ ਆਉਂਦੇ।